ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਅਸੀਂ ਸਕਿਨ ਲਈ ਫੇਸ ਪੈਕ ਬਣਾਇਆ, ਜਿਹੜਾ ਤੁਸੀਂ ਘਰ ਦੇ ਵਿੱਚ ਹੀ ਬਣਾ ਸਕਦੇ ਹੋ, ਜਿਹਦੇ ਨਾਲ ਤੁਹਾਡੇ ਫੇਸ ਤੇ ਜਿਹੜੇ ਪਿੰਪਲ ਆ ਉਹ ਵੀ ਹਮੇਸ਼ਾ ਲਈ ਮਤਲਬ ਦੂਰ ਹੋ ਜਾਣਗੇ। ਤੁਸੀਂ ਹਫਤੇ ਦੇ ਵਿੱਚ ਦੋ ਵਾਰ ਜਾਂ ਡੇਲੀ ਵੀ ਯੂਜ਼ ਕਰ ਸਕਦੇ ਹੋ। ਤਾਂ ਜਿਵੇਂ ਪਾਰਟੀ ਵਗੈਰਾ ਹੁੰਦੀ ਆ, ਉਸੇ ਟਾਈਮ ਤੁਸੀਂ ਇੱਕ ਦਿਨ ਪਹਿਲਾਂ ਫੇਸ ਪੈਕ ਲਗਾ ਸਕਦੇ ਹੋ ਜਾਂ ਸੁਬਾਹ। ਇਹ ਫੇਸ ਪੈਕ ਜਿਹੜਾ ਵਾ ਬਹੁਤ ਹੀ ਵਧੀਆ ਵਾ, ਮੈਂ ਖੁਦ ਲਗਾਉਂਦੀ ਹਾਂ, ਖੁਦ ਯੂਜ਼ ਕਰਦੀ ਹਾਂ। ਮੇਰੇ ਇੱਥੇ ਬਹੁਤ ਦਾਗ ਸੀ, ਪਿੰਪਲ ਸੀ ਅਤੇ ਮੈਂ ਉਹ ਲਗਾਇਆ ਸੀ ਅਤੇ ਵੇਖ ਲਓ ਤੁਸੀਂ ਮੇਰੀ ਸਕਿਨ ਅਤੇ ਕਾਫੀ ਸਾਫ਼ ਹੋਈ ਆ। ਸੋ ਤੁਸੀਂ ਵੀ ਯੂ ਜ਼ਰੂਰ ਯੂਜ਼ ਕਰ। ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਈਦਾ ਇਹ ਫੇਸ ਪੈਕ। ਅਸੀਂ ਪਹਿਲਾਂ ਮਿਕਸੀ ਦੇ ਵਿੱਚ ਚੌਲ ਗ੍ਰੈਂਡ ਕਰ ਲਏ ਸੀ, ਪਾਊਡਰ ਬਣਾਇਆ ਸੀ ਚੌਲਾਂ ਦਾ, ਮਿਕਸੀ ਦੇ ਵਿੱਚ ਅਸੀਂ ਘੁਮਾ ਲਿਆ ਸੀ ਉਹਨੂੰ। ਅਤੇ ਇਹ ਫੇਸ ਪੈਕ ਲਗਾਉਣ ਨਾਲ ਬਹੁਤ ਹੀ ਵਧੀਆ ਗਲੋ ਹੁੰਦਾ ਹੈ ਸਕਿਨ 'ਤੇ। ਤਾਂ ਤੁਸੀਂ ਇੱਦਾਂ ਬਰੀਕ ਇੱਕਦਮ ਪਾਊਡਰ ਬਣਾ ਲੈਣਾ ਹੈ ਫੇਸ ਚੌਲਾਂ ਚੌਲਾਂ ਦਾ। ਜੇ ਤੁਸੀਂ ਇੱਦਾਂ ਨਹੀਂ ਮਤਲਬ ਗ੍ਰੈਂਡ ਨਹੀਂ ਚੰਗੀ ਤਰ੍ਹਾਂ ਹੁੰਦੇ ਤਾਂ ਤੁਸੀਂ ਰਾਤ ਭਿਉਂ ਕੇ ਰੱਖ ਸਕਦੇ ਹੋ ਚੌਲਾਂ ਨੂੰ, ਅਤੇ ਰਾਤ ਭਿਉਂ ਕੇ ਚੌਲ ਰੱਖ ਦਿਓ। ਉਸ ਤੋਂ ਬਾਅਦ ਸਵੇਰੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਚੌਲਾਂ ਨੂੰ ਸੁਕਾ ਕੇ ਅਤੇ ਤੁਸੀਂ ਗ੍ਰੈਂਡ ਕਰ ਸਕਦੇ ਹੋ, ਅਤੇ ਪਾਊਡਰ ਬਹੁਤ ਹੀ ਵਧੀਆ ਅਤੇ ਬਹੁਤ ਸੋਫਟ ਪਾਊਡਰ ਬਣਦਾ ਹੈ। ਅਤੇ ਵੈਸੇ ਜੇ ਨਹੀਂ ਬਣਾ ਸਕਦੇ ਤੁਸੀਂ ਤਾਂ ਵੈਸੇ ਤਾਂ ਚੌਲਾਂ ਦਾ ਪਾਊਡਰ ਵਗੈਰਾ ਵੀ ਮਿਲ ਜਾਂਦਾ ਹੈ, ਤੁਸੀਂ ਮਾਰਕੀਟ ਵਿੱਚ ਵੀ ਲੈ ਸਕਦੇ ਹੋ। ਲੇਕਿਨ ਘਰ ਦੇ ਵਿੱਚ ਜੇ ਤੁਹਾਡੇ ਹੈ ਵਾ ਅਤੇ ਮਿਕਸੀ ਗ੍ਰੈਂਡਰ ਵਗੈਰਾ, ਅਤੇ ਤੁਸੀਂ ਉਹਦੇ ਵਿੱਚ ਵੀ ਮਿਕਸ ਕਰ ਗ੍ਰੈਂਡ ਕਰਕੇ ਬਹੁਤ ਵਧੀਆ ਪਾਊਡਰ ਬਣਾ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਸਕਿਨ 'ਤੇ। ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਮੈਂ ਸਕਿਨ ਦੇ ਅਕੋਰਡਿੰਗ ਤੁਹਾਡੇ ਨਾਲ ਫੇਸ ਵਾਸ਼, ਮਤਲਬ ਸਕਿਨ ਤੇ ਜਿਵੇਂ ਫੇਸ ਖਰਾਬ ਹੁੰਦੇ ਆ, ਜਿਵੇਂ ਪਿੰਪਲ ਵਗੈਰਾ ਹੁੰਦੇ ਆ, ਉਹਦੇ ਲਈ ਮੈਂ ਇੱਕ ਬਣਾਵਾਂਗੀ ਫੇਸ ਵਾਸ਼। ਸੋ ਤੁਸੀਂ ਉਹ ਡੇਲੀ ਯੂਜ਼ ਕਰਨਾ ਅਤੇ ਡੇਲੀ ਨਹੀਂ ਤਾਂ ਹਫ਼ਤੇ ਦੇ ਵਿੱਚ ਯੂਜ਼ ਕਰਨਾ। ਜਿਵੇਂ ਹੈ ਨਾ ਅਸੀਂ ਕਿਤੇ ਪਾਰਟੀ ਪਾਰਟੀ ਵਗੈਰਾ 'ਤੇ, ਸ਼ਾਦੀ ਵਗੈਰਾ 'ਤੇ ਹੈ ਨਾ ਜਾਣਾ ਹੁੰਦਾ ਵਾ ਅਤੇ ਸਾਨੂੰ ਮਤਲਬ ਜਲਦੀ ਹੁੰਦੀ ਆ ਅਤੇ ਅਸੀਂ ਮਤਲਬ ਪਾਰਲਰ ਵਗੈਰਾ ਨਹੀਂ ਜਾ ਸਕਦੇ ਹੈ ਨਾ, ਅਸੀਂ ਘਰ ਦੇ ਵਿੱਚ ਹੀ ਇੱਕ ਦਿਨ ਪਹਿਲਾਂ ਅਸੀਂ ਆਪਣੇ ਫੇਸ ਨੂੰ ਕਲੀਨ ਕਰ ਸਕਦੇ ਹਾਂ, ਵਧੀਆ ਤਰੀਕੇ ਦੇ ਨਾਲ ਵਧੀਆ ਕਰ ਸਕਦੇ ਹਾਂ। ਸੋ ਤੁਸੀਂ ਹੁਣ ਮੇਰਾ ਫੇਸ ਦੇਖ ਲਓ ਇਸ ਤਰ੍ਹਾਂ ਦਾ ਹੈ, ਅਤੇ ਹੁਣ ਅਸੀਂ ਉਹਦੇ ਲਈ ਬਣਾਵਾਂਗੇ ਫੇਸ ਪੈਕ। ਤੁਸੀਂ ਦੇਖ ਸਕਦੇ ਹੋ, ਇਹਦੇ ਲਈ ਲਿਆ ਮੈਂ ਚੌਲਾਂ ਦਾ ਆਟਾ ਅਤੇ ਇੱਕ ਟਮਾਟਰ ਅਤੇ ਥੋੜ੍ਹਾ ਲਿਆ ਮੈਂ ਕੱਚਾ ਦੁੱਧ, ਕੱਚਾ ਦੁੱਧ ਲਿਆ ਵਾ। ਅਤੇ ਇਹਦੇ ਵਿੱਚ ਅਸੀਂ ਕੀ ਕਰਾਂਗੇ, ਪਹਿਲਾਂ ਤਾਂ ਪਾਵਾਂਗੇ ਚੌਲਾਂ ਦਾ ਆਟਾ, ਜਿੰਨਾ ਕੁ ਵੀ ਤੁਹਾਡੇ ਫੇਸ ਦੇ ਅਕੋਰਡਿੰਗ ਤੁਹਾਨੂੰ ਹੈ ਨਾ ਚਾਹੀਦਾ, ਤੁਸੀਂ ਓਨਾ ਕੁ ਹੀ ਯੂਜ਼ ਕਰ ਸਕਦੇ ਹੋ। ਫਿਰ ਇਹਦੇ ਵਿੱਚ ਅਸੀਂ ਪਾਵਾਂਗੇ ਟਮਾਟਰ। ਟਮਾਟਰ ਵੀ ਸਾਡੀ ਸਕਿਨ ਨੂੰ ਬਹੁਤ ਹੀ ਵਧੀਆ ਰੱਖਦਾ ਹੈ।
ਤੁਸੀਂ ਜੇ ਇੱਦਾਂ ਰਸ਼ ਨਹੀਂ ਨਿਕਲਦਾ ਤਾਂ ਤੁਸੀਂ ਗ੍ਰਾਈਂਡ ਕਰਕੇ ਵੀ ਇਹਨੂੰ ਪਾ ਸਕਦੇ ਹੋ ਵੈਸੇ। ਤੇ ਵੈਸੇ ਤਾਂ ਮੈਂ ਸਿਰਫ ਟਰਾਈ ਕਰਦੀ ਹਾਂ। ਸੋ ਮੈਂ ਇਹਦੇ ਵਿੱਚ ਪਾ ਲਿਆ ਟਮਾਟਰ, ਟਮਾਟਰ ਦਾ ਰਸ ਵੀ ਪਾ ਸਕਦੇ ਹੋ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਵਾਂਗੀ ਕੱਚਾ ਦੁੱਧ, ਇਹਨੂੰ ਮੈਂ ਮਿਕਸ ਕਰਾਂਗੀ। ਬਹੁਤ ਹੀ ਵਧੀਆ ਬਣਦਾ ਫੇਸ ਵਾਸ਼। ਜਿਵੇਂ ਕਿਵੇਂ ਕਿਸੇ ਵੀ ਪਾਰਟੀ ਤੇ ਜਾਣਾ ਹੋਵੇ ਛੇਤੀ, ਤੇ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ। ਲਗਾ ਕੇ ਇਹਨੂੰ ਡੇਢ ਘੰਟਾ ਜਾਂ ਘੰਟਾ ਰੱਖ ਸਕਦੇ ਹੋ। ਤੁਸੀਂ ਵੇਖੋ ਕਿੰਨਾ ਗਲੋ ਹੁੰਦਾ ਹੈ ਨਾ, ਬਹੁਤ ਹੀ ਵਧੀਆ। ਵੇਖੋ ਕਲਰ ਵੀ ਕਿੰਨਾ ਵਧੀਆ ਚੇਂਜ ਹੋ ਗਿਆ। ਥੋੜ੍ਹਾ ਜਿਹਾ ਅਸੀਂ ਹੋਰ ਪਾਵਾਂਗੇ ਕਿ ਜਿਹੜਾ ਹੈ ਨਾ ਕਲੀਨ ਹੋ ਜਾਏ ਵਧੀਆ ਤਰੀਕੇ ਦੇ ਨਾਲ। ਤੇ ਦੁੱਧ ਤੁਹਾਨੂੰ ਪਤਾ ਹੀ ਹੈ ਨਾ, ਦੁੱਧ ਸਭ ਤੋਂ ਵਧੀਆ ਹੁੰਦਾ ਵਾ। ਇਹਦੇ ਨਾਲ ਪਿੰਪਲ ਵਗੈਰਾ ਜਿਵੇਂ ਫੇਸ ਤੇ ਹੁੰਦੇ ਆ, ਉਹ ਵੀ ਹਟ ਜਾਂਦੇ ਆ। ਪਿੰਪਲ ਵਗੈਰਾ ਵੀ ਬਚਾਅ ਹੁੰਦਾ, ਬਿਲਕੁਲ ਰਿਮੂਵ ਹੋ ਜਾਂਦੇ ਆ ਪਿੰਪਲ। ਇਸ ਤਰ੍ਹਾਂ ਸੋ ਹੁਣ ਅਸੀਂ ਤੁਹਾਨੂੰ ਲਗਾ ਕੇ
ਸੋ ਇਹ ਫੇਸ ਪੈਕ ਲਗਾਉਣ ਨਾਲ ਬਹੁਤ ਹੀ ਜ਼ਿਆਦਾ ਇੱਕ ਤਾਂ ਗਲੋ ਆਉਂਦਾ, ਇੱਕ ਸਕਿਨ ਤੁਸੀਂ ਵੇਖਿਓ ਦੂਰੋਂ ਹੀ ਚਮਕੇਗੀ ਸਕਿਨ, ਬਹੁਤ ਹੀ ਵਧੀਆ, ਕਿਉਂਕਿ ਮੈਂ ਖੁਦ ਯੂਜ਼ ਕਰਦੀ ਹਾਂ ਇਹਨੂੰ ਅਤੇ ਤੁਸੀਂ ਵੀ ਯੂਜ਼ ਕਰਕੇ ਜ਼ਰੂਰ ਦੇਖਿਓ। ਤਾਂ ਇਹਨੂੰ ਆਪਣੇ ਹੱਥਾਂ ਦੇ ਨਾਲ ਹੀ ਲਗਾਉਣਾ ਵਾ ਅਤੇ ਇਹਨੂੰ ਇੱਕ ਘੰਟਾ ਪੂਰਾ ਰੱਖਣਾ ਵਾ। ਤੁਸੀਂ ਚੰਗੀ ਤਰ੍ਹਾਂ ਇਹਨੂੰ ਲਗਾ ਲੈਣਾ ਵਾ ਅਤੇ ਤੁਸੀਂ ਦੇਖਿਓ ਫੇਸ ਪੈਕ ਇੰਨਾ ਵਧੀਆ ਵਾ। ਅਸੀਂ ਪਾਰਲਰਾਂ ਦੇ ਵਿੱਚ ਜਾਂਦੇ ਹਾਂ, ਧੱਕੇ ਧੋਲੇ ਖਾਂਦੇ ਹਾਂ, ਆਪਣੀ ਸਕਿੰਨ ਵੀ ਖਰਾਬ ਕਰ ਲੈਂਦੇ ਹਾਂ, ਲੇਕਿਨ ਇਹ ਜਿਹੜੇ ਫੇਸ ਪੈਕ ਆ ਬਹੁਤ ਹੀ ਨਾਈਸ, ਬਹੁਤ ਗੁੱਡ ਆ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ।
ਅਤੇ ਇੱਕ ਵਾਰੀ ਮੈਂ ਫਿਰ ਤੋਂ ਦੱਸ ਦਿੰਦੀ ਹਾਂ ਕਿ ਇਹ ਜਿਹੜੇ ਚੌਲ ਹੁੰਦੇ ਆ, ਜਾਂ ਤਾਂ ਤੁਸੀਂ ਭੇਂ ਕੇ ਰੱਖ ਸਕਦੇ ਹੋ ਰਾਤ, ਅਤੇ ਉਸ ਤੋਂ ਬਾਅਦ ਤੁਸੀਂ ਗ੍ਰੈਂਡ ਦੇ ਵਿੱਚ ਸੁਬਾਹ ਸੁਕਾ ਕੇ ਚੌਲਾਂ ਨੂੰ ਗ੍ਰੈਂਡ ਦੇ ਵਿੱਚ ਮਿਕਸ ਐਵੇਂ ਘੁਮਾ ਕੇ ਅਤੇ ਤੁਸੀਂ ਪਾਊਡਰ ਬਣਾ ਸਕਦੇ ਹੋ। ਅਤੇ ਜੇ ਤੁਹਾਡੇ ਮਤਲਬ ਪਾਊਡਰ ਬਣਿਆ ਬਣਾਤਾ ਮਿਲ ਜਾਂਦਾ ਚੌਲਾਂ ਦਾ, ਅਤੇ ਉਹ ਵੀ ਵਧੀਆ ਗੱਲ ਹੈ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਅਤੇ ਇਹਦੇ ਵਿੱਚ ਤੁਸੀਂ ਕੀ ਪਾਉਣਾ, ਆਪਣੇ ਮਤਲਬ ਜਿੰਨਾ ਤੁਹਾਡੇ ਫੇਸ ਲਈ ਜ਼ਰੂਰਤਮੰਦ ਆ ਚੀਜ਼, ਉਹ ਹੀ ਉਨੀ ਕੁ ਹੀ ਬਣਾਉਣੀ ਆ ਤੁਸੀਂ। ਜਿਵੇਂ ਕਿ ਹੈ ਨਾ, ਵਿੱਚ ਥੋੜ੍ਹਾ ਜਿਹਾ ਟਮਾਟਰ ਦਾ ਰਸ ਪਾ ਲੈਣਾ ਅਤੇ ਵਿੱਚ ਥੋੜ੍ਹਾ ਕੱਚਾ ਦੁੱਧ ਪਾਉਣਾ ਹੈ। ਕੱਚਾ ਦੁੱਧ ਵੀ ਸਾਡੀ ਸਕਿਨ ਲਈ ਬਹੁਤ ਵਧੀਆ ਹੈ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਪੂਰਾ ਮਤਲਬ ਸੁੱਕ ਗਿਆ ਹੈ। ਹੁਣ ਮੈਂ ਇਹਨੂੰ ਮਤਲਬ ਫੇਸ ਆਪਣਾ ਵਾਸ਼ ਕਰੂੰਗੀ ਅਤੇ ਤੁਸੀਂ ਆ ਜਾਓ। ਅਤੇ ਹੁਣ ਅਸੀਂ ਸੋ ਹੁਣ ਅਸੀਂ ਫੇਸ ਨੂੰ ਵਾਸ਼ ਕਰਾਂਗੇ। ਅਤੇ ਥੋੜ੍ਹੀ ਲਾਈਟ ਮਤਲਬ ਘੱਟ ਸੀ, ਅੰਧੇਰਾ ਸੀ ਥੋੜ੍ਹਾ ਰੂਮ ਦੇ ਵਿੱਚ, ਅਤੇ ਮੈਂ ਥੋੜ੍ਹਾ ਕੈਮਰਾ ਦੂਰ ਰੱਖਿਆ ਅਤੇ ਫਿਰ ਮੈਂ ਫੇਸ ਨੂੰ ਆਪਣਾ ਧੋਣ ਲੱਗ ਪਈ। ਤੁਸੀਂ ਦੇਖਿਓ, ਬਹੁਤ ਹੀ ਵਧੀਆ ਗਲੋ ਹੁੰਦਾ ਹੈ ਫੇਸ ਦਾ। ਅਤੇ ਮੈਂ ਫਿਰ ਫੇਸ ਤੋਂ ਹੌਲੀ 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 ਮਤਲਬ ਮਸਾਜ ਕਰ ਕਰਕੇ ਉਸ ਤੋਂ ਬਾਅਦ ਮੈਂ ਫੇਸ ਤੋਂ ਜਿਹੜਾ ਆਪਣਾ ਫੇਸ ਪੈਕ ਲਗਾਇਆ ਸੀ, ਉਹ ਉਤਾਰਿਆ। ਅਤੇ ਤੁਸੀਂ ਦੇਖਿਓ, ਬਹੁਤ ਸੋਹਣਾ ਗਲੋ ਹੁੰਦਾ ਇਹਦੇ ਵਿੱਚ। ਅਤੇ ਇਹਦੇ ਇਹ ਫਾਇਦੇ ਆ ਕਿ ਤੁਸੀਂ ਖੁਦ ਦੇਖਿਓ ਹੁਣ ਅਤੇ ਮੇਰੀ ਸਕਿਨ ਕੀ ਗਲੋ ਕਰਦੀ ਹੈ। ਅਤੇ ਹੌਲੀ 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 ਫਿਰ ਮੈਂ ਮਸਾਜ ਕਰ ਕਰਕੇ ਇਹਨੂੰ ਉਤਾਰਿਆ। ਵੇਖੋ, ਅੱਗੇ ਨਾਲੋਂ ਥੋੜ੍ਹਾ ਜਿਹਾ ਕਿੰਨਾ ਫਰਕ ਆ ਕਿ ਇੱਕ ਤਾਂ ਸਕਿਨ ਦੇ ਵਿੱਚ ਹੈ ਨਾ ਗਲੋ ਗਲੋ ਜਿਹਾ ਜਾਪਦਾ। ਅਤੇ ਇਹਦੇ ਨਾਲ ਇੱਕ ਹੋਰ ਫਾਇਦਾ ਵਾ ਕਿ ਮਤਲਬ ਇਹਦੇ ਨਾਲ ਕਾਫੀ ਫਾਇਦਾ ਹੈ, ਕਿਉਂਕਿ ਇਹਦੇ ਵਿੱਚ ਟਮਾਟਰ, ਇੱਕ ਕੱਚਾ ਦੁੱਧ ਪਿਆ ਹੋਇਆ ਵਾ, ਅਤੇ ਇਹਦੇ ਨਾਲ ਪਿੰਪਲ ਵਗੈਰਾ ਜਿਹੜੇ ਸਕਿਨ 'ਚ ਪਿੰਪਲ ਹੁੰਦੇ ਆ ਨਾ, ਉਹ ਵੀ ਹਮੇਸ਼ਾ ਲਈ ਹੀ ਹਟ ਜਾਂਦੇ ਆ। ਤੁਸੀਂ ਮਤਲਬ ਇਹਨੂੰ ਹਫਤੇ ਦੇ ਵਿੱਚ ਯੂਜ਼ ਕਰਨਾ ਚਾਹੋ ਤਾਂ ਹਫਤੇ ਵਿੱਚ ਕਰ ਸਕਦੇ ਹੋ, ਜਾਂ ਕਿਵੇਂ ਪਾਰਟੀ ਵਿੱਚ ਜਾਣਾ ਹੋਵੇ ਤਾਂ ਇੱਕ ਦਿਨ ਪਹਿਲਾਂ ਤੁਸੀਂ ਫੇਸ ਪੈਕ ਲਗਾ ਸਕਦੇ ਹੋ, ਜਾਂ ਜੇ ਤੁਸੀਂ ਲੇਟ ਜਾਣਾ ਹੋਵੇ ਤਾਂ ਫਿਰ ਮੋਰਨਿੰਗ ਟਾਈਮ ਤੁਸੀਂ ਲਗਾ ਸਕਦੇ ਹੋ। ਇੱਕ ਘੰਟਾ ਇਹਨੂੰ ਪੂਰਾ ਰੱਖਣਾ ਹੁੰਦਾ ਹੈ। ਅਤੇ ਇਹਦੇ ਨਾਲ ਜਿਹੜੇ ਸਾਡੇ ਮੂੰਹ ਦੇ ਪਿੰਪਲ ਵਗੈਰਾ ਵਾ, ਦਾਗ ਧੱਬੇ ਆ, ਉਹ ਵੀ ਹੌਲੀ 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 ਘੱਟ ਹੋਣ ਲੱਗ ਜਾਂਦੇ ਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਇਹ ਫੇਸ ਪੈਕ ਅਤੇ ਪਾਰਲਰਾਂ 'ਚ ਜਾਣਾ ਬੰਦ ਕਰ ਦਿਓ, ਕਿਉਂਕਿ ਪਾਰਲਰਾਂ 'ਚ ਹਮੇਸ਼ਾ ਸਾਡੀ ਸਕਿਨ ਹਮੇਸ਼ਾ ਖਰਾਬ ਹੋਏਗੀ। ਅਸੀਂ ਕਿੰਨੇ ਕੈਮੀਕਲ ਵਾਲੀਆਂ ਟਿਊਬਾਂ ਯੂਜ਼ ਕਰਦੇ ਹਾਂ ਹੈ ਨਾ, ਕਿੰਨੇ ਅਸੀਂ ਕਿੰਨਾ ਕੁਛ ਯੂਜ਼ ਕਰਦੇ ਹਾਂ ਹੈ ਨਾ, ਫਾਲਤੂ ਦੀਆਂ ਚੀਜ਼ਾਂ, ਕੈਮੀਕਲ ਹੀ ਹੁੰਦਾ ਹਰ ਵਾਰੀ। ਅਤੇ ਇਹ ਸਾਡੇ ਦੇਸੀ ਨੁਸਖੇ ਆ ਘਰ ਹੈ ਨਾ, ਕੋਈ ਮਤਲਬ ਹਰ ਚੀਜ਼ ਫਰੈਸ਼ ਆ, ਦੁੱਧ ਫਰੈਸ਼ ਆ, ਟਮਾਟਰ ਫਰੈਸ਼ ਆ ਅਤੇ ਹਰ ਚੀਜ਼।
ਸੋ ਇਦਾਂ ਦੀਆਂ ਤੁਹਾਨੂੰ ਵੀਡੀਓ, ਮੋਟੀਵੇਟ ਵੀਡੀਓ ਜ਼ਰੂਰ ਮਿਲਿਆ ਕਰਨਗੀਆਂ, ਫੇਸ ਪੈਕ ਵਗੈਰਾ ਤੁਹਾਨੂੰ ਦੱਸੇ ਜਾਣਗੇ ਅਤੇ ਕਰੀਮ ਘਰ ਦੇ ਵਿੱਚ ਕਿਵੇਂ ਬਣਾਈ ਜਾਂਦੀ ਹੈ ਨਾਈਟ ਦੀ, ਹੈ ਨਾ, ਅਤੇ ਉਹ ਵੀ ਤੁਹਾਨੂੰ ਸਾਰੇ ਦੱਸੇ ਜਾਣਗੇ। ਫੇਸ ਦੇ ਰਿਕਾਰਡਿੰਗ, ਵਾਲਾਂ ਦੇ ਰਿਕਾਰਡਿੰਗ ਵੀ ਤੁਹਾਨੂੰ ਜ਼ਰੂਰ ਵੀਡੀਓ ਮਿਲੇਗੀ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ, ਸਾਡੇ ਚੈਨਲ ਦੇ ਨਾਲ ਬਣੇ ਰਿਹਾ ਕਰੋ। ਸੋ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਅਤੇ ਕਮੈਂਟ ਦੇ ਨਾਲ ਅਸੀਂ ਜ਼ਰੂਰ ਤੁਹਾਡਾ ਕਮੈਂਟ ਪੜ੍ਹਿਆ ਕਰਾਂਗੇ। So thank you, bye bye.